ਅੱਜ ਦੀ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਅਸੀਂ ਕੈਂਸਲ 42 ਨੰਬਰ ਐਫ ਆਈ ਆਰ ਦੇ ਵਿੱਚ ਕਰ ਰਹੇ ਹਾਂ ਜਿਹੜੀ ਸਾਡੇ ਡਿਵੀਜ਼ਨ ਨੰਬਰ 7 ਦੇ ਵਿੱਚ ਦਰਜ ਹੋਈ ਸੀ ਇਹਦੇ ਵਿੱਚ ਜਿਹੜੀ ਕੈਂਸਲ 844276877 ਦੇ ਤਹਿਤ ਅਸੀਂ ਚਾਰਜ ਕੀਤੀ ਸੀ ਇਹਦੇ ਵਿੱਚ ਮਦਈ ਮੁਕੱਦਮਾ ਸੀਗੇ ਜਿਹੜੇ ਉਹਨਾਂ ਦੇ ਫਾਦਰ ਦੇ ਨਾਲ ਜਿਹੜੀ ਹੈਗੀ ਐਕਸਟਰੈਕਸ਼ਨ ਸੀ ਜਿਹੜੀ ਬਲੈਕਮੇਇੰਗ ਕੀਤੀ ਗਈ ਸੀਗੀ ਉਹਦੇ ਵਿੱਚ ਉਹਨਾਂ ਦੀ ਇੱਕ ਆਪਾਤੀ ਜਨਗ ਜਿਹੜੀ ਸੀਗੀ ਵੀਡੀਓ ਜਿਹੜੀ ਸੀਗੀ ਉਹ ਇਹਨਾਂ ਦੋਸ਼ੀਆਂ ਦੇ ਹੱਥ ਲੱਗ ਗਈ ਸੀ ਔਰ ਇਸ ਵੀਡੀਓ ਨੂੰ ਯੂਜ਼ ਕਰਦੇ ਹੋਏ ਉਹਨਾਂ ਨੇ ਇਹਨੂੰ ਕਾਫੀ ਚਿਰ ਜਿਹੜਾ ਹੈਗਾ 2018 ਤੋਂ ਲੈ ਕੇ ਹੁਣ ਤੱਕ ਜਿਹੜਾ ਸੀਗਾ ਉਹਨਾਂ ਨੂੰ ਬਲੈਕਮੇਲ ਕੀਤਾ ਔਰ ਇਸ ਬਲੈਕਮੇਲਿੰਗ ਦੇ ਨਾਲ ਉਹਨਾਂ ਦੇ ਕਰੀਬ 64 ਲੱਖ ਰੁਪਈਆ ਜਿਹੜਾ ਸੀਗਾ ਉਹਨਾਂ ਤੋਂ ਵਕਫ ਵਕਫ ਫੀਕਾਂ ਤੋਂ ਲੈ ਲਿਆ ਇਸ ਸਾਰੇ ਜਦੋਂ ਐਫਆਈਆਰ ਦਰਜ ਹੋਈ ਇਹਨੂੰ ਸਾਰੇ ਨੂੰ ਸੰਜੀਦਗੀ ਨੂੰ ਵੇਖਦੇ ਹੋਏ ਮਾਨਯੋਗ ਸਾਡੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਤੇ ਡੀਸੀਪੀ ਸਾਹਿਬ ਤੇਜਾ ਜੀ ਨੇ ਬੜੀ ਸੰਜੀਦਗੀ ਨਾਲ ਇਨਵੈਸਟੀਗੇਸ਼ਨ ਕਰਨ ਦੇ ਲਈ ਔਰ ਜਿਹਦੇ ਵਿੱਚ ਸਾਡੇ ਏਸੀਪੀ ਸੂਰ ਸਾਹਿਬ ਤੇ ਔਰ ਅਸ ਸਚੂ ਡਿਵੀਜ਼ਨ ਨੰਬਰ 7 ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਹੈ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਜਿਹੜਾ ਹੈਗਾ ਇਹ ਸਾਰੇ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਸੀਗੇ ਅਸੀਂ ਗ੍ਰਿਫਤਾਰ ਕੀਤੇ ਸਤਿੰਦਰ ਸਿੰਘ ਸੋਨੂ ਆਰਮ ਸਿੰਘ ਥਾਪਾ ਮਲੇਸ਼ ਥਾਪਾ ਤੇ ਦਲੇਰ ਸਿੰਘ ਔਰ ਇਹਨਾਂ ਦੇ ਕੋਲੋਂ ਅਸੀਂ ਆਲਮੋਸਟ ਕ੍ਰੀਮਰ ਜਿਹੜੀ ਹੈਗੀ ਇਹਨਾਂ ਨੇ ਐਕਸਟਰੈਕਸ਼ਨ ਕੀਤਾ ਹੋਇਆ ਸੀਗਾ 18 ਲੱਖ ਰੁਪਈਆ ਇਹਨਾਂ ਦੇ ਬੈਂਕ ਦੇ 18,70,000 ਰੁਪਈਆ ਬੈਂਕ ਦੇ ਵਿੱਚ ਜਿਹੜਾ ਸੀਗਾ ਉਹ ਫ੍ਰੀਜ਼ ਕਰਾਇਆ ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਇਸੇ ਪੈਸੇ ਦਾ ਦੌਰਾਨ ਜਿਹੜਾ ਵਕਫ ਵਕ ਡੇਟਾ ਨੂੰ ਇਹਨਾਂ ਨੇ ਜਿਹੜਾ ਸੋਨਾ ਖਰੀਦਿਆ ਸੀਗਾ ਉਸ ਮਨੀ ਦੇ ਨਾਲ ਉਹ ਵੀ ਇਹਨਾਂ ਕੋਲ ਅਸੀਂ ਬਰਾਮਦ ਕੀਤਾ ਇਸ ਤੋਂ ਇਲਾਵਾ ਜਿਹੜੀ ਇਹਨਾਂ ਦੇ ਚਾਂਦੀ ਲਈ ਔਰ ਇਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਇਸ ਅਪਰਾਧ ਦੇ ਵਿੱਚ ਗੱਡੀ ਵਰਤੀ ਜਦੋਂ ਇਹ ਆਉਂਦੇ ਸੀਗੇ ਉਹ ਵੀ ਜਿਹੜੀ ਐਸਯੂਵੀ ਅਸੀਂ ਇਹ ਜਿਹੜੀ ਹੈਗੀ ਹੈ ਰਿਕਵਰ ਕਰ ਲਈ ਔਰ ਇਸ ਤਰ੍ਹਾਂ ਆਲਮੋਸਟ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਤਲਬ ਕਿ ਇਨਸਾਨ ਨੂੰ ਜਿਹਨੂੰ ਇਹਨਾਂ ਨੇ 2018 ਤੋਂ ਲੈ ਕੇ 2024 ਤੱਕ ਵਕਫ ਵਕ ਡੇਟਾ ਤੋਂ ਹੈਵੀ ਅਮਾਊਂਟ ਦੇ ਨਾਲ ਬਲੈਕਮੇਲਿੰਗ ਕੀਤੀ ਗਈ ਸੀਗੀ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਦੋਸ਼ੀ ਫੜ ਕੇ ਗ੍ਰਿਫਤਾਰ ਕਰਕੇ ਇਹ ਬਹੁਤ ਵੱਡੀ ਜੜੀ ਲੁਧਿਆਣਾ ਪੁਲਿਸ ਦੀ ਉੱਪਲਕਤੀ ਹੈ। ਥੈਂਕ ਯੂ। ਸਰ ਕੀ ਬਰਾਮਬਰੀ ਕੀ ਹੋਈ ਹੈ ਇਹਨਾਂ ਕੋਲ ਜੜਾ? ਇਹਨਾਂ ਦੇ ਕੋਲੋਂ ਜਿਹੜਾ ਸੀਗਾ ਇਹਨਾਂ ਦੇ ਜਿੱਦਾਂ ਇਹਨਾਂ ਕੋ ਇਹਨਾਂ ਦੇ ਜੀਪੀਐਫ ਫੰਡ ਜੀਪੀਐਫ ਫੰਡ ਸੀਗੇ ਆਰ ਆਗਰ ਕਿ ਕੋਈ ਸਰਕਾਰੀ ਮੁਲਾਜ਼ਮ ਸੀਗੇ ਸਾਰੇ ਇਹਨਾਂ ਕੋ ਕਢਵਾ ਕੇ ਇਹਨਾਂ ਨੇ ਆ ਵਕ-ਵਕ ਤਰੀਕਾ ਨਾਲ ਜਿਹੜੇ ਸੀਗੇ ਪੈਸੇ ਲੈ ਕੇ ਬੈਂਕ 'ਚ ਪਾ ਲੈਂਦੇ ਸੀਗੇ ਫਿਰ ਉਹਦੇ ਨਾਲ ਆਪਣੀ ਜਿਹੜੀ ਐਸਪਰਸਤੀ ਕਰਦੇ ਸੀਗੇ ਔਰ ਬੈਂਕ ਦੇ ਵਿੱਚ ਕਰ ਦਿੰਦੇ। ਉਸ ਤੋਂ ਇਲਾਵਾ ਇਹਨਾਂ ਨੇ ਜਿਹੜੇ ਆਪਣੇ ਸੀਗੇ ਵਕ-ਵਕ ਡੇਟਾ ਜਿਸ ਨੂੰ ਆਪਣੀ ਜਿਹੜੀ ਗਰਲਫ੍ਰੈਂਡ ਨੂੰ ਸੀਗੀ ਜਾਂ ਆਪਣੇ ਫ੍ਰੈਂਡ ਸੀਗੇ ਉਹਨਾਂ ਨੂੰ ਇਹਨਾਂ ਨੇ ਵਕਤ ਵਕਤ ਦੇ ਤਰੀਕੇ ਦੇ ਨਾਲ ਜਿਹੜੇ ਸੀਗੇ ਉਸ 골ਡ ਦੇ 골ਡ ਦੀਆਂ ਆਈਟਮਸ ਪੇਸ਼ ਕੀਤੀਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਮਹਿੰਗੇ ਮਹਿੰਗੇ ਜਿਹੜੇ ਸੀਗੇ ਆਪਣੇ ਹੁੰਦੇ ਹੈ ਜੁਐਲਰੀਸ ਆਈਟਮਸ ਹੁੰਦੀਆਂ ਨੇ ਉਹ ਲੈ ਕੇ ਜਿਹੜੀਆਂ ਸੀਗੀਆਂ ਉਹ ਗਿਫਟ ਕੀਤੀਆਂ ਤੇ ਉਹ ਵੀ ਸਾਰੀਆਂ ਰਿਕਵਰ ਕੀਤੀਆਂ ਸਰ ਕਿੰਨਾ 골ਡ ਬਰਨ ਹੋਇਆ ਹੋਣਾ ਅਪਰੋਕਸੀਮੇਟਲੀ ਜਿਹੜੀ 골ਡ ਦੀ ਵੈਲਿਊ ਜਿਹੜੀ ਹੈਗੀ ਆ ਵੇਟ ਤੇ ਜਿਹੜਾ ਹੈਗਾ 20 ਲੱਖ ਦੇ ਕਰੀਬ ਦਾ ਜਿਹੜਾ ਹੈਗਾ ਆ ਉਹ 골ਡ ਦੀਆਂ ਆਈਟਮਸ ਤੁਹਾਨੂੰ ਦਿਖਾਈਆਂ ਹੈਗੀਆਂ ਉਹ ਸਾਰੀਆਂ ਸੀ ਕਬਦੀ। ਅਰੇ ਕਿੰਨੇ ਕ ਸਮੇ ਤੋਂ ਕੰਮ ਕਰ ਰਹੇ ਸੀ ਤੇ ਕਿੱਥੇ ਉਹਨਾਂ ਨੂੰ ਗ੍ਰਿਫਟਾਰ ਕਰਨ ਦੇ ਨਾਲ ਦੇ ਟੱਚ ਦੇ ਵਿੱਚ ਹੋਰ ਵੀ ਬੰਦੇ ਸੀ। ਜਿਹੜੇ ਇਹਨਾਂ ਨੂੰ 2018 ਤੋਂ ਇਹਨਾਂ ਦੇ ਨਾਲ ਇਹ ਚੱਕ ਕੰਮ ਚੱਲ ਰਿਹਾ ਸੀਗਾ ਤੇ ਉਹਨਾਂ ਵਕਤ ਵਕਤ ਤਰੀਕੇ ਨਾਲ ਇਹਨਾਂ ਨੂੰ ਕਾਤੇ ਰਹੇ ਇਹਨਾਂ ਨੂੰ ਬਾਹਰੋਂ ਜਿਹੜਾ ਹੈਗਾ ਸਹਾਰਨਪੁਰ ਯੂਪੀ ਤੋਂ ਅਸੀਂ ਜਿਹੜਾ ਹੈਗਾ ਗ੍ਰਿਫਟ ਕਰ ਦਿੱਤਾ। ਇੰਨਾਂ ਦਾ ਕੋਈ ਮੁਸ਼ਕਲ ਰਿਕਾਰਡ ਕੋਈ ਇਸ ਤਰ੍ਹਾਂ ਦਾ ਨਹੀਂ ਹੈ। ਇਹਨਾਂ ਦਾ ਕਾਫੀ ਕ੍ਰਿਮੀਨਲ ਰਿਕਾਰਡਸ ਹੈਗੇ ਆ ਤੇ ਹੋਰ ਵੀ ਆ ਨਾ ਖਿਲਾਫ ਕਾਫੀ ਸਾਨੂੰ ਦਰਖਾਸਤਾਂ ਜਿਹੜੀਆਂ ਹੈਗੀਆਂ ਮਸੂਲ ਹੋਈਆਂ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਜਿਹੜੀ ਅਸੀਂ ਇਸੇ ਕੇਸ ਦੇ ਵਿੱਚ ਕਰਾਂਗੇ ਜੋ ਉਹਨਾਂ ਦੇ ਤੱਥ ਹੋਣਗੇ ਉਸ ਹਿਸਾਬ ਨਾਲ ਉਹਨਾਂ ਦਾ ਕਾਰਜ ਕੀਤਾ ਸਰ ਇੱਕ ਪਤਾ ਲੱਗਿਆ ਵੀ ਇਹ ਜਿਹੜੇ ਆਰੋਪੀ ਸੀਗੇ ਇਹ ਕਿਸੇ ਹੋਰ ਦੀ ਜ਼ਮੀਨ ਨੂੰ ਵੀ ਵੇਚਣ ਦੀ ਆੜ ਦੇ ਵਿੱਚ ਲੋਗਾਂ ਨੂੰ ਠੱਗਦੇ ਸੀਗੇ ਪੈਸੇ ਕਾਫੀ ਬਰਮਤ ਮਤਲਬ ਉਹਨਾਂ ਕੋਲ ਲੈ ਜਾਂਦੇ ਸੀਗੇ ਇਸ ਇਹਨਾਂ ਜਿਹੜੇ ਮਦਈ ਸੀਗੇ ਇਹਨਾਂ ਨੂੰ ਇਹਨਾਂ ਨੇ ਜਿਹੜੇ ਸੀਗਾ ਬਲੈਕਮੇਲ ਕਰਕੇ ਇਹਨਾਂ ਤੋਂ ਕੁਝ ਝਾਲੀ ਕਾ ਡਾਕੂਮੈਂਟਸ ਜਿਹੜੇ ਸੀਗੇ ਝਾਲੀ ਹੋਰ ਦਸਤਾਵੇਜ਼ ਜਿਹੜੇ ਸੀਗੇ ਸਾਈਨ ਕਰਵਾ ਲਏ ਸੀਗੇ ਔਰ ਉਹ ਵੀ ਦੌਰਾਨੇ ਜਿਹੜਾ ਪੁਰਸ਼ਕਿਚ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੂੰ ਵੀ ਇਹਨਾਂ ਨੇ ਮਿਸਯੂਜ਼ ਕਰਕੇ ਅੱਗੇ ਵੀ ਲੋਕਾਂ ਨਾਲ ਜੜੀਆਂ ਹੈਗੀਆਂ ਜਿਹੜੇ ਫਰਾਡ ਕੀਤੇ ਨੇ ਬਟ that is a part of investigation ਹਜੇ ਸਾਡੇ ਕੋਲ ਐਸ ਸੱਚ ਸਿੱਧੀ ਕੋਈ ਉਹਦੀ ਉਹ ਚੀਜ਼ ਨਹੀਂ ਆਈ ਹੈਗੀ ਤੇ ਜਿਹੜੀ ਅਸੀਂ ਜਦੋਂ ਵੀ ਤੁਹਾਡੇ ਕੋਲ ਆਏਗੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਸਰ ਇਹ ਜਿਹੜੇ ਦੋ ਦੋਸ਼ੀ ਕਿੱਥਾਰ ਦੇ ਇਹ ਇੱਥੇ ਲੋਕਲ ਦੇ ਹੀ ਆ ਲੁਧਿਆਣਾ ਦੇ ਹੀ ਨਹੀਂ ਇਹ ਬਾਅਦ ਦੇ ਹੈਗੇ ਸਰ ਥੈਂਕ ਯੂ